ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਦੀ ਆ, ਹਰਾਜ ਪਿੰਡ ਦੀ। ਤੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਉੱਚੇ ਕੱਦ ਕਾਠ ਦੀ ਗਾਂ ਵਿਕਾਊ ਆ, ਐਚ ਐਫ ਆ ਤੇ ਜਿਹੜੀ ਕਿ ਗੱਭਣ ਆ। ਦੋਸਤੋ, ਡਿਟੇਲ ਇਹਦੀ ਅਸੀਂ ਆਪ ਹੀ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਦੋਸਤੋ ਆਪਣਾ ਪੇਜ ਆ ਸ਼ੌਂਕੀ ਪੀਬੀ ਤੀਹ, ਉਹਨੂੰ ਵੀ ਨਾਲ ਨਾਲ ਫੋਲੋ ਕਰਿਓ ਤੇ ਘੰਟੀ ਵਾਲਾ ਬਟਨ ਆ ਜਿਹੜਾ ਉਹ ਨਾ ਦੱਬਣਾ ਭੁੱਲਿਓ, ਕਿਉਂਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆਵੇ। ਤੇ ਡਿਟੇਲ ਇਹਦੀ ਇਸ ਪ੍ਰਕਾਰ ਆ ਦੋਸਤੋ, ਤੀਜਾ ਸੂਆ ਇਹਨੇ ਸੂਣਾ ਹੈ, ਗੱਭਣ ਆ ਦੋਸਤੋ, ਤੀਜਾ ਸੂਆ ਸੂਣਾ ਹੈ ਤੇ ਸੱਤ ਦਿਨ ਸੂਣ ਚ ਇਹਦੇ ਬਾਕੀ ਹੈ। ਤੇ ਪਿਛਲੇ ਸੂਏ ਦੀ ਜੇ ਦੁੱਧ ਰਿਕਾਰਡ ਦੀ ਗੱਲ ਕਰੀਏ ਤੇ ਸਤਾਰਾਂ ਤੋਂ ਅਠਾਰਾਂ ਲੀਟਰ ਪੀਕ ਲੈਵਲ ਤੇ ਇਹਨੇ ਦੁੱਧ ਕੱਢਿਆ। ਚੰਗੇ ਥਣ ਹਵਾਨੇ ਚ ਆ, ਚੰਗਾ ਕੱਦ ਕਾਠ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਇਹਦਾ ਥਣ ਹਵਾਨਾ ਪਹਿਲਾਂ ਵਿਖਾ ਦਈਏ, ਫਿਰ ਤੁਹਾਨੂੰ ਤੋੜ ਕੇ ਵੀ ਵਿਖਾਵਾਂਗੇ। ਦੇਖ ਸਕਦੇ ਆ ਦੋਸਤੋ, ਸੋਹਣਾ ਥਣ ਹਵਾਨਾ ਹੈ, ਮੋਟਾ ਮੋਟਾ ਥਣ ਆ ਤੇ ਗੈਪ ਤੇ ਸਾਈਜ਼ ਵੀ ਠੀਕ ਆ। ਅਗਲੇ ਤੋਂ ਪਿਛਲੇ ਦਾ ਤੇ ਪਿਛਲੇ ਤੋਂ ਪਿਛਲੇ ਦਾ ਸਾਈਜ਼ ਬਿਲਕੁਲ ਸਹੀ ਆ ਤੇ ਮਗਰਲੇ ਥਣ ਥੋੜੇ ਜਿਹੇ ਛੋਟੇ ਆ ਤੇ ਅਗਲੇ ਥੋੜੇ ਜਿਹੇ ਵੱਡੇ ਆ। ਸੇਮ ਸਾਈਜ਼ ਆ ਬਿਲਕੁਲ ਦੋਨਾਂ ਸਾਈਡਾਂ ਤੋਂ ਤੇ ਹਵਾਨੇ ਤੇ ਨਾੜਾਂ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਆ, ਮਿਲਕ ਵੇਨ ਵੀ ਠੀਕ ਆ। ਅਗਲੇ ਤੋਂ ਅਗਲੇ ਤੋਂ ਅਗਲੇ ਥਣ ਦਾ ਗੈਪ ਥੋੜਾ ਜਿਹਾ ਜ਼ਿਆਦੇ ਆ ਤੇ ਚੰਗਾ ਕੱਦ ਕਾਠ ਆ। ਪਿਛਲੇ ਪਾਸੇ ਢਿੱਲ ਆ ਜਿਹੜੀ ਤੁਹਾਨੂੰ ਦਿਖਾ ਦਿੰਨੇ ਆ। ਸੀਲ ਤੇ ਸਾਊ ਸੁਭਾਅ ਦੀ ਆ ਦੋਸਤੋ, ਥੋੜੀ ਜਿਹੀ ਫਿੱਕੇ ਅੰਗਾਂ 'ਚ ਤੇ ਬਹੁਤ ਹੀ ਚੰਗੀ ਗਾਂ ਹੈ। ਖੋਲ ਕੇ ਵਿਖਾ ਦਿਓ ਜੀ। ਹਵਾਨਾ ਦੋਸਤੋ ਬਹੁਤ ਵੱਡਾ ਬਣਾਉਂਦੀ ਆ, ਜਿਹੜੀ ਆ ਢਿੱਲ ਆ ਇਹਨੇ ਸਾਰੀ ਇਹਨੇ ਕਵਰ ਕਰਨੀ ਆ। ਤੇ ਚੰਗਾ ਪਿੱਠ ਪੁੜਾ ਵੇਖ ਸਕਦੇ ਆ, ਥੋੜੀ ਜਿਹੀ ਫਿੱਕੀ ਆ ਤੇ ਵੇਲ ਬੂਲ ਬਹੁਤ ਆ ਦੋਸਤੋ ਗਾਂ ਦੀ। ਜੇ ਕੋਈ ਸੇਵਾ ਕਰੂਗਾ ਤਾਂ ਦੋਸਤੋ ਸਤਾਰਾਂ ਤੋਂ ਲੈ ਚੱਲ ਪੁੱਤ ਅਠਾਰਾਂ ਲੀਟਰ ਦੁੱਧ ਇਹਨੇ ਮਗਰਲੇ ਸੂਏ ਦਿੱਤਾ ਦੋਨਾਂ ਟਾਈਮਾਂ ਦਾ। ਤੇ ਐਤਕੀ ਜੇ ਸੇਵਾ ਕਰੋਗੇ ਤਾਂ ਦੋਸਤੋ ਦੁੱਧ ਵੱਧ ਵੀ ਸਕਦੀ ਆ, ਕਿਉਂਕਿ ਜਿਹੜੀਆਂ ਐਚ ਐਫ ਗਾਈਆਂ ਇਹ ਸੇਵਾ ਤੇ ਨਿਰਭਰ ਹੀ ਕਰਦੀਆਂ। ਚਾਰ ਚੁਫੇਰਿਓਂ ਦੋਸਤੋ ਤੁਹਾਨੂੰ ਗਾਂ ਜਿਹੜੀ ਉਹ ਦਿਖਾਤੀ ਆ। ਮੂੰਹ ਮੱਥਾ ਤੁਸੀਂ ਦੇਖ ਸਕਦੇ ਆ ਦੋਸਤੋ, ਫੇਸ ਕੁਆਲਿਟੀ ਚੰਗੀ ਆ। ਤੇ ਜਿਸ ਵੀ ਕਿਸੇ ਵੀਰ ਨੂੰ ਇਹ ਗਾਂ ਪਸੰਦ ਆਉਂਦੀ ਆ ਤੇ ਜਿਹੜਾ ਇਹਨਾਂ ਦਾ ਨੰਬਰ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ। ਨੰਬਰ ਹੈਗਾ ਜੀ ਛਿਹੱਤਰ ਪੰਜ ਸੌ ਅਠਾਈ ਉਣੰਜਾ ਇੱਕ ਸੌ ਸੈਂਤੀ ਨੰਬਰ ਆ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਸੌਦਾ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਆਗਿਆ ਦਿਓ ਜੀ, ਧੰਨਵਾਦ।